ਵੀ ਜਿਹੜਾ ਜਿਨ੍ਹਾਂ ਦਾ ਇਹ ਮੇਨ ਮੁੱਦਾ ਸ਼ੂਟਿੰਗ ਕਰ ਰਹੇ ਨੇ ਜਿਹੜੇ ਕਰਵਾ ਰਹੇ ਨੇ ਮਾਲਕ ਕੋਈ ਸਰਗੁਣ ਮਹਿਤਾ ਨਾਂ ਦੀ ਜਨਾਨੀ ਆ ਪੂਰਾ ਘਰ ਵਾਲਾ ਉਹਦੇ ਪਰਚਾ ਹੋਣਾ ਚਾਹੀਦਾ ਦੋਨਾਂ ਜੀਆਂ ਤੇ ਉੱਤੇ ਇਹ ਸਿਸਟਮ ਚਲਾ ਰਹੇ ਨੇ ਜਿਹੜਾ ਸਿਸਟਮ ਨੂੰ ਚਲਾ ਰਿਹਾ ਉਹਨੂੰ ਸਾਰਾ ਸੀਨ ਐਂਡ ਪਤਾ ਹੁੰਦਾ ਮਹਾਲੀ ਦੇ ਪਿੰਡ ਕੜੂਆ ਤੋਂ ਸਾਹਮਣੇ ਆਜੀ ਇੱਕ ਪਿੰਡ ਕੜੂਆ ਦੇ ਵਿੱਚ ਨਾਟਕ ਕੰਪਨੀ ਦੇ ਵੱਲੋਂ ਇੱਕ ਨਾਟਕ ਕੀਤਾ ਜਾ ਰਿਹਾ ਜਿਸ ਦੌਰਾਨ ਉਹਨੇ ਵੱਲੋਂ ਇੱਕ ਗੁਰਦੁਰਾ ਸਾਹਿਬ ਦਾ ਜਾਲੀ ਸੈੱਟ ਤਿਆਰ ਕੀਤਾ ਜਿੱਥੇ ਨਿੰਗ ਸਿੰਘਾਂ ਨੂੰ ਜਦੋਂ ਇਸ ਬਾਰੇ ਪਤਾ ਲੱਗਦਾ ਤਾਂ ਨਿੰਗ ਸਿੰਘ ਨੇ ਜਿਹੜੇ ਉਹ ਮੌਕੇ ਤੇ ਪਹੁੰਚਣ ਦੇ ਉੱਤੇ ਹੰਗਾਮਾ ਕਰਦੇ ਜਿਸ ਤੋਂ ਬਾਅਦ ਨਾਟਕ ਕੰਪਨੀ ਨੂੰ ਇਹ ਨਾਟਕ ਬੰਦ ਕਰਨਾ ਪੈਂਦਾ ਨਿੰਗ ਸਿੰਘਾਂ ਦੇ ਵੱਲੋਂ ਲਗਾਤਾਰ ਇਹਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਜਿਨ੍ਹਾਂ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਅੱਜ ਜੋ ਜੋ ਅੱਜ ਦੀ ਘਟਨਾ ਘਟੀ ਹੈ ਸ਼ੂਟਿੰਗ ਹੁੰਦੇ ਹੋਏ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੇਰਾ ਨਾਮ ਜਹਦਰਬਾਬਾ ਨਿਹਾਲ ਸਿੰਘ ਜੀ ਪਿੰਡ ਬਰੋਲੀ ਜੋ ਕਿ ਦਾਸ ਜਥੇਬੰਦੀ ਸ਼ਹੀਦ ਬਾਬਾ ਜੀਵਨ ਸਿੰਘ ਬਾਬਾ ਜਹਾਰ ਸਿੰਘ ਜੀ ਦੇ ਅਸਥਾਨ ਦੀ ਸੇਵਾ ਅਸੀਂ ਦਲਪੰਥ ਬਾਬਾ ਕੁਲਵਿੰਦਰ ਸਿੰਘ ਜੀ ਦੇ ਚਰਨਾਂ 'ਚ ਕਰ ਰਹੇ ਹਾਂ ਜੀ ਹਾਂ ਜੀ ਤਰਨਤਾਰਨ ਬਾਬਾ ਜਹਦਰਬਾਬਾ ਕੁਲਵਿੰਦਰ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਦਾਸ ਸੇਵਾ ਨਿਭਾ ਰਿਹਾ ਪੰਥ ਦੇ ਵਿੱਚ ਜੋ ਕਿ ਸਾਨੂੰ ਅੱਜ ਫੋਨ ਆਇਆ ਸਾਡੇ ਜਹਦਰਬਾਬਾ ਮੇਜਰ ਸਿੰਘ ਜੀ ਦਾ ਉਹ ਕਹਿੰਦੇ ਵੀ ਅੱਜ ਬੇਅਦਵੀ ਹੋ ਗਈ ਕੜੂਆ ਵੀ ਕਾਲਗੜ੍ਹ ਸਾਹਿਬ ਦੇ ਨੇੜੇ ਤਾਂ ਅਸੀਂ ਜਦੋਂ ਉਰੇ ਪਹੁੰਚੇ ਤਾਂ ਉੱਥੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਸਾਰਾ ਗੁਰੂਗ੍ਰੰਥ ਸਾਹਿਬ ਮਹਾਰਾਜ ਦਾ ਜੋ ਕਿ ਨਕਲ ਕਰਕੇ ਪੂਰੀ ਪਾਲਕੀ ਸਾਹਿਬ ਸਜਾ ਕੇ ਆਹਾ ਚੌਰ ਸਾਹਿਬ ਹੈ ਜਿਹਦੇ ਵਿੱਚ ਤਪਲੇ ਗ੍ਰੰਥੀ ਤਿੰਨ ਗ੍ਰੰਥੀ ਸੀ ਮੌਜੂਦ ਉੱਥੇ ਜੋ ਕਿ ਆਨੰਦ ਕਾਰਜਾਂ ਦੀ ਇਹ ਵੀਡੀਓ ਬਣਾ ਰਹੇ ਸੀ ਕੋਈ ਸੀਰੀਅਲ ਬਣ ਰਿਹਾ ਓਡਾਰੀਆਂ ਓਡਾਰੀਆਂ ਸੀਰੀਅਲ ਦਾ ਇਹਨਾਂ ਨੇ ਜੋ ਸੀਨ ਕਰ ਰਹੇ ਸੀ ਉੱਥੇ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਮਾਲੇ ਸਾਹਿਬ ਉਹਨਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਖਤ ਸਜਾਉਣਾ ਹਰੇਕ ਜਗ੍ਹਾ ਸ਼ੋਭਾ ਨਹੀਂ ਦਿੰਦਾ ਜੋ ਕਿ ਖਾਲਸੇ ਪੰਥ ਦੇ ਮਨਾਂ ਦੇ ਵਿੱਚ ਠੇਸ ਪਹੁੰਚਾਉਣ ਵਾਲੀ ਗੱਲ ਇਹਨਾਂ ਨੇ ਸ਼ੂਟਿੰਗ ਵਾਲਿਆਂ ਨੇ ਜੋ ਕਿ ਕੋਈ ਸਰਗੁਣ ਮਹਿਤਾ ਉਹਦੀ ਪਾਰਟੀ ਨੇ ਸਭ ਤੋਂ ਵੱਧ ਬੇਅਦਬੀ ਕੀਤੀ ਹੈ ਜੋ ਕਿ ਖਾਲਸੇ ਪੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਕਲ ਕਰਕੇ ਉਹਨਾਂ ਦਾ ਬੇਅਦਬੀ ਕੀਤੀ ਹੈ ਜੋ ਬੇਅਦਬੀ ਹੈ ਇਹ ਹਰ ਰੋਜ਼ ਹੋ ਰਹੀ ਹੈ ਸਿੱਖਾਂ ਨੂੰ ਜਗਾਉਣ ਦੇ ਵਾਸਤੇ ਕੀ ਕਾਰਵਾਈ ਚਾਹੁੰਦੇ ਅਸੀਂ ਕੀ ਕਾਰਵਾਈ ਚਾਹੁੰਦੇ ਆ ਵੀ ਜਿਹੜਾ ਜਿਨ੍ਹਾਂ ਦਾ ਇਹ ਮੇਨ ਮੁੱਦਾ ਸ਼ੂਟਿੰਗ ਕਰ ਰਹੇ ਨੇ ਜਿਹੜੇ ਕਰਵਾ ਰਹੇ ਨੇ ਮਾਲਕ ਕੋਈ ਸਰਗੁਣ ਮਹਿਤਾ ਨਾਂ ਦੀ ਜਨਾਨੀ ਆ ਉਹਦਾ ਘਰ ਵਾਲਾ ਉਥੇ ਪਰਚਾ ਹੋਣਾ ਚਾਹੀਦਾ ਦੋਨਾਂ ਜੀਆਂ ਤੇ ਕਿਉਂਕਿ ਇਹ ਸਿਸਟਮ ਚਲਾ ਰਹੇ ਜਿਹੜਾ ਸਿਸਟਮ ਨੂੰ ਚਲਾ ਰਿਹਾ ਉਹਨੂੰ ਸਾਰਾ ਸੀਨ ਐਡ ਪਤਾ ਹੁੰਦਾ ਵੀ ਕਿਹੜਾ ਸੀਨ ਕਿੰਨੇ ਵਜੇ ਕਿੱਥੇ ਕਰਿਆ ਜਾਊਗਾ ਔਰ ਕਹੀਜੀ ਲੋਕੇਸ਼ਨ ਚਾਹੀਦੀ ਹੈ ਅਸੀਂ ਵੀ ਪੜੇ ਲਿਖੇ ਅਨਪੜ੍ਹ ਕੋਈ ਨਹੀਂ ਹੈ ਸਾਰਾ ਇੰਟੈਲੀਜੈਂਟ ਇਲਾਕਾ ਹੈ ਕਿਉਂਕਿ ਮਹਾਰਾਜੀ ਕਿਰਪਾ ਸਤਗੁਰਾਂ ਦੀ ਅੱਜ ਦੇ ਕੌਮ ਖਾਲਸਾ ਪੰਥ ਪੜਿਆ ਲਿਖਿਆ ਹੈ ਅੱਜ ਜਿੱਥੇ ਵੀ ਮੁੱਦਾ ਆਉਂਦਾ ਉਥੇ ਮੁੱਦੇ ਨੂੰ ਦਵਾਉਣ ਦੀ ਗੱਲ ਹੁੰਦੀ ਹੈ ਜੇ ਅਗਰ ਉਹਨੇ ਕਾਰਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ ਜੀ ਅਗਰ ਨਹੀਂ ਕਾਰਵਾਈ ਹੁੰਦੀ ਫਿਰ ਅਸੀਂ ਤਾਂ ਉਸ ਜਗ੍ਹਾ ਤੇ ਮੈਂ ਤਾਂ ਸੱਚ ਦਾ ਆਵਾਜ਼ ਦੇ ਕਹਿ ਰਿਹਾ ਕਿਉਂਕਿ ਉਸ ਜਗ੍ਹਾ ਤੇ ਕਬਜ਼ਾ ਹੋਣਾ ਚਾਹੀਦਾ ਕਿਉਂਕਿ ਖਾਲਸੇ ਪੰਥ ਦੇ ਮਨਨੋਠੇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਕਲ ਕਰਕੇ ਇਹਨਾਂ ਨੇ ਬਹੁਤ ਬੜੀ ਕਾਲਸੇ ਪਾਂਦੇ ਸਿੱਖ ਕੌਮ ਦਾ ਕਹਾਣ ਕੀਤਾ ਜੋ ਇਹ ਕਹਾਣ ਨਹੀਂ ਹੋਣਾ ਚਾਹੀਦਾ ਇਹਨਾਂ ਤੇ ਨੱਥ ਪਾਉਣੀ ਚਾਹੀਦੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਤੇ ਪਰਚਾ ਦੇਣਾ ਬਣਦਾ ਜੇ ਅਗਰ ਪਰਚਾ ਨਹੀਂ ਕਰਦੇ ਤਾਂ ਫਿਰ ਅਸੀਂ ਬਣਦੀ ਕਾਰਵਾਈ ਜੋ ਖਾਲਸੇ ਦਾ ਸਿਸਟਮ ਹੈ ਉਹਦੇ ਨਾਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਗੱਲ ਨਹੀਂ ਆਪਣੀ ਗੱਲ ਕਰਦੇ ਆ ਜੀ ਇਹ ਤਾਂ ਅਸੀਂ ਆਪ ਕੋਈ ਨਹੀਂ ਜੀ ਭਾਜੀ ਅਸੀਂ ਜਸਟ ਰੈਂਡਮ ਗੱਲ ਕਰਨ ਲੈ ਆ ਆਪਣੀ ਤੁਸੀਂ ਕਿਉਂ ਕੋਈ ਤੁਹਾਨੂੰ ਬੈਠ ਦੇ ਦਿੰਦੇ ਤੋ ਬਾਈਟ ਬਾਈਟ ਦੇਣਾ ਜੀ ਕੀ ਮਸਲਾ ਹੈ ਜਿਹੜਾ ਅੱਜ ਗੁਰਦੁਆਰੇ ਦਾ ਕੋਈ ਕਹਿੰਦਾ ਭਾਜੀ ਬਾਈਟ ਦੇਖੇ ਜਾਵਾਂਗੇ ਅਸੀਂ ਬਾਬਾ ਜੀ ਨਾਲ ਮਾੜੇ ਮਸਲਾ ਤਾਂ ਦੱਸੋ ਕੁਸਤਾ ਦੱਸੋ ਸਾਨੂੰ ਆਇਓ ਤੁਸੀਂ ਉਧਰ ਦੇ ਹੋ ਐਡਾ ਬੜਾ ਮਸਲਾ ਜਿਹੜਾ ਹੈ ਉੱਠ ਖੜਾ ਹੋਇਆ ਹੈ ਕੀ ਕਹਿਣਾ ਚਾਹੁੰਦੇ ਏ ਦੇ ਬਾਰੇ ਇਹ ਕੁਛ ਨਹੀਂ ਹੈ ਨਾ ਇੱਕ ਜਿਹੜੀ ਸਿੰਪਲ ਜੀ ਗੱਲ ਹੈ ਕਿ ਜਦੋਂ ਅਸੀਂ ਸਿੱਖਾਂ ਦਾ ਕੋਈ ਅਨੰਦ ਕਾਰਜ ਵਿਖਾਉਣਾ ਇਹ ਮਸਲਾ ਸਿਰਫ ਉਹ ਤੇ ਉਹ ਫਿਲਮ ਚ ਕਿੱਦਾਂ ਵਿਖਾਇਆ ਜਾਵੇ ਉਥੇ ਮਹਾਰਾਜ ਦੇ ਰੂਪ ਤੇ ਰੱਖ ਨਹੀਂ ਸਕਦੇ ਆਪਾਂ ਮਹਾਰਾਜ ਦੇ ਰੂਪ ਤੋਂ ਬਿਨਾ ਜੇ ਆਪਾਂ ਖਾਲੀ ਪਾਲਕੀ ਲੈ ਕੇ ਜੇ ਆਪਾਂ ਸਿਰ ਡਮੀ ਰੱਖ ਕੇ ਵਖਾਉਣਾ ਤੇ ਉਹ ਇਦਾਂ ਹੀ ਵਖਾਇਆ ਪਿਛਲਾ ਕਈ ਫਿਲਮਾਂ ਚ ਕਈ ਫਿਲਮਾਂ ਚ ਇਦਾਂ ਹੋਇਆ ਹਨਾ ਸੋ ਉਹਦੇ ਲਈ ਇੱਕ ਵਿਸ਼ਾ ਆ ਉਹ ਜਿੱਦ ਲਈ ਥੋੜਾ ਜਿਹਾ ਇਹ ਹੁਣਾਂ ਚ ਇੱਥੇ ਬੰਦੀ ਔਰ ਜਿਹੜੀ ਸ਼ੂਟਿੰਗ ਕਰ ਰਹੇ ਸੀਗੇ ਬੰਦੇ ਉਹਨਾਂ ਚੜਪੋਈ ਤਾਂ ਮੈਨੂੰ ਵੀ ਫੋਨ ਆਇਆ ਤੇ ਮੈਂ ਵੀ ਇੱਥੇ ਇੱਕ ਸੌਟ ਆਊਟ ਕਰਾਉਣੇ ਆਇਆ ਜਨਨ ਜੀ ਤੁਸੀਂ ਹਾਂ ਜੀ ਹਾਂ ਇੱਥੇ ਜਿਹੜੀਆਂ ਨੰਦ ਸਿੰਘ ਜਿੱਥੇ ਮੰਨੀ ਉਹਨਾਂ ਦਾ ਕਹਿਣਾ ਕੀ ਇਹ ਬੇਅਦਬੀ ਹੈ ਸਿੱਖ ਸੈਂਟੀਮੈਂਟ ਸਾਡ ਤੁਸੀਂ ਖੁਦ ਅੰਮਰ ਧਾਰਿਓਂ ਲੱਗਦਾ ਕਿ ਸੈਂਟੀਮੈਂਟ ਸਾਡ ਸੈਂਟੀਮੈਂਟ ਸਾਡਸ ਹੋਏ ਨੇ ਮੈਂ ਮੰਨਦਾ ਇਸ ਗੱਲ ਨੂੰ ਮੈਂ ਨਹੀਂ ਮੈਂ ਮੁਕਰਦਾ ਨਹੀਂ ਇਸ ਗੱਲ ਤੋਂ ਪਰ ਮੇਰੇ ਕਹਿਣਾ consensus ਇਹ ਹੈ ਕਿ ਜੇ ਕਿਸੇ ਨੇ ਦਿਖਾਉਣਾ ਹੋ ਜੇ ਕਿਸੇ ਨੇ ਫਿਲਮ ਦੇ ਵਿੱਚ ਅ ਦਿਖਾਉਣਾ ਵਾ ਕਿ ਕਿਸੇ ਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਤੇ ਉਹ ਵਿਆਹ ਕੀ ਕੁੜੀ ਲੈ ਕੇ ਆਇਆ ਤੇ ਉਹਦੇ ਵਿੱਚ ਜੇ ਇੱਕ ਡਮੀ ਪਾਲਕੀ ਤੇ ਜਾਂ ਡਮੀ ਕਿਤੇ ਪਾਲਕੀ ਸਾਹਿਬ ਰੱਖ ਕੇ ਮਹਾਰਾਜ ਦਾ ਸਰੂਪ ਨਾ ਹੋਵੇ ਜਿੱਥੇ ਤੇ ਉੱਥੇ ਉਹਨਾਂ ਕੋਲ ਜੇ ਉਹਨਾਂ ਦੀ ਗੱਲ ਕਰੀ ਉਹਨਾਂ ਕੋਲ 20-25 ਫਿਲਮਾਂ ਦੇ ਐਵੀਡੈਂਸ ਪਏ ਨੇ ਹਨਾ ਤਾਂ ਉਹਨਾਂ ਸਾਨੂੰ ਗੱਲ ਸੁਣਨੀ ਚਾਹੀਦੀ ਹੈ ਇਹ ਹੋ ਸਕਦੀ ਪਾਲਕੀ ਸਾਹਿਬ ਡੰਮੀ ਹੋ ਸਕਦੇ ਨੇ ਨਿਸ਼ਾਨ ਸਾਹਿਬ ਡੰਮੀ ਹੋ ਸਕਦਾ ਜੀ ਪੱਤਰਕਾਰ ਵਾਲੀ ਗੱਲ ਨਾ ਕਰੋ ਇਹ ਪੱਤਰ ਖੋਣ ਹੋ ਸਕਦੇ ਨੇ ਹੋ ਸਕਦਾ ਇਹ ਮੈਨੂੰ ਨਹੀਂ ਨਹੀਂ ਐਦਾਂ ਜਦੋਂ ਇਹ ਫਿਰ ਸਵਾਲ ਵਾਂਗੂ ਸਵਾਲ ਪੁੱਛੋ ਕੰਟਰੋਵਰਸੀ ਨਾ ਬਣਾਓ ਇਸ ਚੀਜ਼ ਦੀ ਆਪਾਂ ਇਹਨੂੰ ਸੌਟ ਆਪਾਂ ਇਹ ਨਹੀਂ ਬਣਾਈ ਆ ਆਪਾਂ ਇਹਨੂੰ ਸੌਟ ਆਊਟ ਕਰਨਾ ਹੈ ਗੱਲ ਨੂੰ ਇਹਨੂੰ ਨਿਬੇੜਨਾ ਹੈ ਕਿ ਦੋ ਜਥੇਬੰਦੀਆਂ ਵਿੱਚ ਕਨਫਲਿਕਟ ਪਿਆ ਉਹ ਕਨਫਲਿਕਟ ਨੂੰ ਆਪਾਂ ਰੋਕਣਾ ਹੈ ਕਿ ਯਾਰ ਵੀ ਕਿਸੇ ਤੇ ਪਰਚਾ ਨਾ ਹੋਵੇ ਕੋਈ ਬੰਦਾ ਆਪਸ ਵਿੱਚ ਲੜੇ ਨਾ ਇਹਨੂੰ ਬਹਿ ਕੇ ਸੁਲਝਾਉਣ ਕਰਦੇ ਜਨਾਬ ਜੀ ਤੁਹਾਨੂੰ ਕਹਾਂ ਤੁਸੀਂ ਸਿਆਣੇ ਹੋ ਸਿਆਣੀਆਂ ਗੱਲਾਂ ਸੋਸ਼ਲ ਮੀਡੀਆ ਤੇ ਹਮਨ ਤੁਸੀਂ ਚਰਚਾ ਬਿਲਕੁਲ ਪਰ ਮੇਰਾ ਸਵਾਲ ਇਹ ਹੈ ਕਿ ਇਹ ਹੋ ਸਕਦਾ ਹੈ ਦੇਖੋ ਮੈਂ ਐਵੇਂ ਇੱਥੇ ਟਿੱਪਣੀ ਨਹੀਂ ਕਰਦਾ ਪਰ ਮੈਨੂੰ ਇਹ ਲੱਗਦਾ ਕਿ ਹੋਣਾ ਚਾਹੀਦਾ ਹੈ ਜਦੋਂ ਅਸੀਂ ਕਿਸੇ ਸਮਾਜ ਦੀ ਕਿਸੇ ਵਧੀਆ ਗਤੀਵਿਧੀਆਂ ਨੂੰ ਵਿਖਾਉਣਾ ਵਾ ਉਹਦਾ ਇੱਕ ਇੱਕ ਤਰੀਕਾ ਤੇ ਹੋਣਾ ਚਾਹੀਦਾ ਹੁਣ ਜਿੱਦਾਂ ਮੈਂ ਆ ਮੈਂ ਹੁਣੇ ਬਾਬਾ ਜੀ ਨੂੰ ਕਹਿ ਕੇ ਹਟਿਆ ਕਿ ਮੈਂ ਜਦੋਂ ਮੈਂ ਨਾਰਮਲੀ ਪੈਂਟ ਟੀ-ਸ਼ਰਟ ਚ ਰਹਿਣਾ ਪਰ ਜਦੋਂ ਮੈਂ ਕਿਤੇ ਇੰਟਰਨੈਸ਼ਨਲ ਟਰੈਵਲ ਕਰਨਾ ਹੁੰਦਾ ਜਾਂ ਮੈਂ ਕਿਸੇ ਖਾਸ ਓਕੇਸ਼ਨ ਤੇ ਜਾਣਾ ਤੇ ਮੈਂ ਬਾਣਾ ਪਾ ਲੈਂਦਾ ਫਿਰ ਇਹਦਾ ਮਤਲਬ ਮੇਰਾ ਬਾਣਾ ਪਾਉਣਾ ਵੀ ਗਲਤ ਹੈ ਕਿਸੇ ਮੇਰੀ ਗੱਲ ਸਮਝੇ ਮੈਂ ਕਹਣਾ ਕਿ ਹਰ ਚੀਜ਼ ਨੂੰ ਦਿਟਾਉਣ ਦਾ ਇੱਕ ਤਰੀਕਾ ਹੁੰਦਾ ਆਪਾਂ ਉਹ ਤਰੀਕਾ ਲੱਭੀਏ ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਜਿੱਦਾਂ ਉਹਨਾਂ ਨੇ ਮਹਾਰਾਜ ਦੇ ਆਨੰਦ ਕਾਰਜ ਪੈਲਸਾਂ ਵਿੱਚ ਬੰਦ ਕਰ ਦਿੱਤੇ ਕਿ ਮਹਾਰਾਜ ਦੇ ਰੂਪ ਉੱਥੇ ਨਹੀਂ ਲੈ ਕੇ ਜਾਏ ਜਾਣਗੇ ਉਹ ਸਭ ਸਮਝ ਕੇ ਵੀ ਨਹੀਂ ਨਹੀਂ ਹੋਣਗੇ ਤੇ ਜਾਂ ਤੇ ਉਹ ਫਿਰ ਇਸ ਚੀਜ਼ ਦੇ ਉੱਪਰ ਪਰਮਾਨੈਂਟਲੀ ਪਾਬੰਦੀ ਲਾ ਦੇਣ ਵੀ ਫਿਲਮ ਦੇ ਵਿੱਚ ਕੋਈ ਵੀ ਬੰਦਾ ਮਹਾਰਾਜ ਦੀ ਭਾਵੇਂ ਕੱਲਾ ਪਾਲਕੀ ਸਾਹਿਬ ਰੱਖ ਕੇ ਸਰੂਪ ਨਾ ਰੱਖਿਆ ਹੋਵੇ ਨਹੀਂ ਵਿਖਾ ਸਕਦਾ ਇੱਕ ਉਥੋਂ ਪਾਸ ਹੋ ਜਵੇ ਨਾ ਪਹਿਲਾ ਹੀ ਮਸਲਾ ਸਾਹਮਣੇ ਆਇਆ ਹੁਣ ਤੱਕ ਫਿਲਮਾਂ ਤਾਂ ਬਹੁਤ ਬੜੀਆਂ ਮੈਂ ਉਹੀ ਕਹਿਣਾ ਕਿ ਉਹਨਾਂ ਜਿਹੜੇ ਫਿਲਮ ਵਾਲਿਆਂ ਦੀ ਗੱਲ ਸੁਣਦੇ ਆ ਉਹ ਕਹਿੰਦੇ ਸਾਡੇ ਕੋਲ ਕੀ ਕੀ ਫਿਲਮਾਂ ਦਾ ਐਵੀਡੈਂਸ ਪਿਆ ਆ ਜਿਹਦੇ ਵਿੱਚ ਇਦਾਂ ਹੀ ਮਤਲਬ ਇੱਕ ਸਾਫ਼ ਸੁਥਰੀ ਜਗ੍ਹਾ ਤੇ ਮਹਾਰਾ ਦੀ ਪਾਲਕੀ ਰੱਖ ਕੇ ਮਹਾਰਾ ਦਾ ਸਰੂਪ ਨਹੀਂ ਸਿਰਫ ਉੱਥੇ ਇੱਕ ਰਾਗੀ ਸਿੰਘ ਢਾਡੀ ਸਿੰਘ ਨੂੰ ਬਿਠਾ ਕੇ ਨਾ ਲਾਵਾ ਪੜੀਆਂ ਜਾਂਦੀਆਂ ਨਾ ਕੁਝ ਸਿਰਫ ਮੋਂਟਾਜ ਹੁੰਦਾ ਜਿਹਦੇ ਵਿੱਚ ਉਹ ਪਿੱਛੋਂ ਇੱਕ ਲਾੜਾ ਲਾੜੀ ਘੁੰਮਦੇ ਜਿ ਤੋਂ ਪਤਲਾਦਾ ਕਿ ਸਿੱਖ ਆਨੰਦ ਕਾਰਜ ਹੋ ਰਿਹਾ ਉਹ ਇੱਕ ਤਰੀਕਾ ਆ ਉਹਨਾਂ ਨੇ ਉਹੀ ਤਰੀਕਾ ਬਣਾਇਆ ਜਿਹੜਾ ਕੀਤਾ ਉਹ ਕਿਸੇ ਤੇ ਸੈਂਟੀਮੈਂਟ ਹਾਰਟ ਹੋਏ ਹੋ ਸਕਦਾ ਮੇਰੇ ਵੀ ਹੋਏ ਹੋਣ ਬਟ ਉਹਦੇ ਦੀ ਗੱਲ ਕਰਨ ਆਏ ਬਸ ਆਪਾਂ ਉਹ ਗੱਲ ਕਿ ਉਹ ਜਿਹੜੇ ਦੋ ਕਨਫਲਿਕਟ ਪਏ ਸੀ ਉਹਨਾਂ ਨੂੰ ਸੌਟ ਆਊਟ ਕਰੀਏ ਬਾਕੀ ਹੋਰ ਸਿੱਖ ਕਿਵੇਂ ਦੇਖਦੇ ਹੋ ਬਾਕੀ ਹੋਰ ਸਿੱਖ ਦੇਖੋ ਮੈਨੂੰ ਤਾਂ ਲੱਗਦਾ ਕਿ ਜੇ ਅਸੀਂ ਅੱਜ ਕੱਲ ਸਭ ਤੋਂ ਵੱਡਾ ਜਿਹੜਾ ਯੋਗਿਆ ਉਹ ਸੋਸ਼ਲ ਮੀਡੀਆ ਦਾ ਯੋਗਿਆ ਅਸੀਂ ਪਿੱਛੇ ਕਿਉਂ ਰਹਿ ਗਏ ਇਸੇ ਕਰਕੇ ਰਹਿ ਗਏ ਕਿ ਅਸੀਂ ਦਿਖਾ ਹੀ ਨਹੀਂ ਸਕੇ ਬੱਚਿਆਂ ਨੂੰ ਬੱਚਿਆਂ ਨੂੰ ਅਸੀਂ ਗੁਰਦਾਰਿਆਂ ਨਹੀਂ ਲੈ ਕੇ ਜਾਂਦੇ ਤੇ ਬੱਚੇ ਇਤਿਹਾਸ ਨਾਲ ਜੁੜਦੇ ਨਹੀਂ ਤੁਸੀਂ ਵੇਖੋ ਅੱਜ ਮੇਰੇ ਬੱਚੇ ਆ ਮੇਰੇ ਬੱਚਿਆਂ ਨੂੰ ਮਹਾ ਭਾਰਤ ਰਮਾਇਣ ਛੋਟਾ ਪੀਮ ਸਾਹਿਬ ਯਾਦ ਆ ਪਰ ਆਪਣੇ ਯੋਧੇ ਕਿਉਂ ਨਹੀਂ ਯਾਦ ਆ ਕੋਈ ਪ੍ਰੋਬਲਮ ਇਹੋ ਹੀ ਆ ਕਿ ਅਸੀਂ ਪਰ ਜੇ ਤੁਸੀਂ ਯੋਧਿਆਂ ਦੀ ਗੱਲ ਕਰਦੇ ਯੋਧਿਆਂ ਦੇ ਗੁਰੂ ਮਹਾਰਾਜ ਦੀਆਂ ਵੀਡੀਓ ਕਈ ਬਣੀਆਂ ਹੋਈਆਂ ਐ ਹਾਂ ਹੁਣ ਉਸੇ ਗੱਲ ਤੇ ਆਉਣਾ ਮੈਂ ਅਸੀਂ ਬਣਾ ਨਹੀਂ ਰਹੇ ਆਪਾਂ ਨਹੀਂ ਬਣਾਉਦੇ ਅਸੀਂ ਜਦੋਂ ਡਾਕੂਮੈਂਟ ਤਾਂ ਬਹੁਤ ਬਣੀਆਂ ਵੀ ਐ ਜੀ ਉਹ ਤੁਸੀਂ ਯੋਧਿਆਂ ਬਾਰੇ ਕਿਉਂ ਨਹੀਂ ਯੋਧੇ ਬਾਰੇ ਪਤਾ ਤਾਂ ਹੈ ਨਾ ਸਾਰਿਆਂ ਨੂੰ ਉਹ ਕੌਣ ਉਹ ਕੌਣ ਬਣਾ ਰਿਹਾ ਕਦੀ ਇਹ ਵੇਖਿਆ ਤੁਸੀਂ ਕਦੀ ਖੋਲ ਕੇ ਵੇਖੋ ਅਸੀਂ ਕਹਿ ਦਿੰਨੇ ਕਿ ਇੱਕ ਬੰਦੇ ਨੇ ਛਾਟੇ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਸਾਹਿਬ ਰਾਜ ਤੇ ਫਿਲਮ ਬਣਾਈ। ਇੱਕ ਇੱਥੇ ਦੇਹਰਾਵਸੀ ਦੇ ਸ਼ਰਮਾ ਜੀ ਨੇ ਉਹਨਾਂ ਨੇ ਦਾਸਤਾਨੇ ਸਰਹੰਦ ਬਣਾਈ। ਦੋਹਾਂ ਉਹ 17 ਕਰੋੜ ਦੀ ਬਣੀ ਹੈ 9 ਕਰੋੜ ਦੀ ਬਣੀ। ਉੱਤੇ ਬੈਨ ਲੱਗ ਗਿਆ। ਬੈਨ ਤੇ ਲੱਗ ਗਿਆ। ਮੈਂ ਸਮਝ ਗਿਆ ਤੁਹਾਡੀ ਗੱਲ। ਬਟ ਜਿਹੜੀਆਂ YouTube ਦੇ ਉੱਪਰ ਵੀਡੀਓਜ਼ ਪਈਆਂ ਕੋਈ ਤਮਿਲਨਾਡੂ ਤੋਂ ਬਣਾ ਰਿਹਾ ਕੋਈ ਉੜੀਸਾ ਤੋਂ ਬਣਾ ਰਿਹਾ ਕੋਈ ਕਿੱਥੋਂ ਬਣਾ ਰਿਹਾ। ਜਿਹੜਾ ਗਲਤ ਨੌਲੇਜ ਦੇ ਰਿਹਾ ਅਸੀਂ ਉਹਨਾਂ ਨੂੰ ਹਟਾਈ ਨਹੀਂ ਪਾ ਰਹੇ। ਤੇ ਅੱਜ ਦੀ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮੈਂ ਨਾ ਚੀ ਕਰਾਂ। ਸੌਲਟ ਆਊਟ ਕਰ ਲੀਏ ਫਿਰ ਤੁਹਾਨੂੰ ਸ ਤਾਂ ਜੀ ਸਾਡੇ ਧਿਆਨ ਚ ਆਇਆ ਜਿ ਕਿ ਇੱਕ ਲੋਕਲ ਏਰੀਆ ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ ਇਸ ਵਿੱਚ ਕੁਝ ਨੰਗ ਸਿੰਘ ਵੀ ਹਾਜ਼ਰ ਸਨ ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਅਨੰਦ ਕਾਰਜ ਹੋ ਰਹੇ ਨੇ ਤੇ ਮਾਨ ਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਨ ਮਰਿਆਦਾ ਭੰਗ ਹੋ ਰਹੀ ਆ ਉਸ ਦੇ ਸਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਜਿਹੜਾ ਆਪਸ ਥੋੜੀ ਬਹੁਤ ਅਨਬਣ ਹੋਈ ਉਸ ਤੋਂ ਬਾਅਦ ਅਸੀਂ ਥਾਣੇ ਨੂੰ ਜਾ ਕੇ ਇੱਥੇ ਦੋਨਾਂ ਪਾਰਟੀਆਂ ਦੇ ਇੱਥੇ ਆ ਗਏ ਦੋਨਾਂ ਦੀ ਅਸੀਂ ਗੱਲਬਾਤ ਸੁਣੀ ਗੱਲਬਾਤ ਸੁਣ ਕੇ ਦੋਨਾਂ ਦੀ ਆਪਦੀ ਆਪਦੀ ਜਿਹੜੀਆਂ ਉਹਨਾਂ ਦੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੀਟਿਵ ਤੌਰ ਤੇ ਕੱਲ ਤੱਕ ਸਬਤ ਹੋਈਆਂ ਹੋਰ ਆਪਣਾ ਐਸਜੀਪੀਸੀ ਤੋਂ ਇਸ ਚੀਜ਼ ਦੀ ਕਲੀਅਰਿਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਕਿਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਆ ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਇੱਕ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ ਹੋਊ ਕਿ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਜਿਹੜਾ ਉਹ ਆਪਣਾ ਆਪਦੀ ਕਾਰਵਾਈ ਕਰ ਸਕਦੇ ਨੇ ਠੀਕ ਹੈ ਪਤਾ ਲੱਗਿਆ ਉੱਥੇ ਕੁੱਤਨਾਰ ਦੀ ਕੋਈ ਗੱਲ ਹੋਈ ਹੋਈ ਹੈ ਦੇਖੋ ਜੀ ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਆ ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਕੋਈ ਕੈਮਰਿਆਂ ਦੀ ਭੰਨ ਤੋੜ ਕੋਈ ਹੋਰ ਕੋਈ ਹੋਰ ਦੇਖੋ ਆ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਨਾਲ ਬਦਸਲੂਕੀ ਕੀਤੀ ਆ ਜਾਂ ਸਾਡੀ ਕੋਈ ਭੰਨ ਤੋੜ ਕੀਤੀ ਆ ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ ਤੇ ਇਸ ਨਾਲ ਮੈਂ ਤਾਂ ਤੁਹਾਡੇ ਮੁੱਦੇ ਮਰਾਈ ਇਹੀ ਕਹਿਣਾ ਚਾਹੂੰਗਾ ਕਿ ਕੋਈ ਵੀ ਬੰਦਾ ਆਪਣੇ ਹੱਥ 'ਚ ਕਾਨੂੰਨ ਨਾ ਲਵੇ ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ ਇਵਨ ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ ਤੋ ਪ੍ਰਸ਼ਾਸਨ ਦੇ ਧਿਆਨ ਚ ਲਿਆ ਕੇ ਆਪ ਦੀ ਯੋਗ ਕਾਰਵਾਈ ਹੈ ਜਿਹੜੀ ਉਹ ਕਾਨੂੰਨੀ ਤੌਰ ਤੇ ਕਰਵਾਏ ਨਾ ਕਿ ਆਪਣੇ ਆਪ ਜਿਹੜੀ ਕਾਨੂੰਨ ਹੱਥ ਚ ਲਵੇ ਜਿਹਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟਵਰਡ ਇਨਸੀਡੈਂਟ ਹੋ ਸਕਦਾ ਜੀ ਗੱਲ ਦਾ ਸਮਝੌਤਾ ਹੋ ਗਿਆ ਜੇ ਕੋਈ ਦੂਨੀ ਫਾਰਟ ਇਹ ਕੋਈ ਗੱਲ ਚੱਲ ਰਹੀ ਹੈ ਦੋਨਾਂ ਨਾਲ ਦੋਨਾਂ ਨੂੰ ਆਪਸ ਵਿੱਚ ਅਸੀਂ ਬਿਠਾ ਕੇ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਕਹਿ ਰਹੇ ਇੱਕ ਪਾਰਟੀ ਕਹਿ ਰਹੀ ਸੀ ਕਿ ਉੱਥੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ ਜਿਵੇਂ ਲਿੰਗ ਸਿੰਘਾ ਨੂੰ ਪਤਾ ਚੱਲਦਾ ਹੈ ਕਿ ਮਹਾਲੀ ਦੇ ਪਿੰਡ ਕੜੂਆ ਦੇ ਵਿੱਚ ਸ਼ੂਟਿੰਗ ਚੱਲ ਰਹੀ ਜਿਸ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਇੱਕ ਨਕਲੀ ਸੈੱਟ ਰੱਖਿਆ ਹੋਇਆ ਹੈ ਬਿਲ ਡੋਲੀ ਕਾਰ ਸਾਈਂ ਦੇ ਉੱਤੇ ਦੱਸ ਕੀ ਉੱਥੇ ਇੱਕ ਧਾਰਮਿਕ ਇੱਕ ਤਰ੍ਹਾਂ ਦਾ ਲਾਵਾ ਲੈਣ ਦਾ ਪ੍ਰੋਗਰਾਮ ਸੀਗਾ ਲਾਵਾ ਲੈਣ ਦਾ ਨਾਟਕ ਸੀਗਾ ਜਿੱਦ ਚੱਲਦੇ ਲਿੰਗ ਸਿੰਘਾ ਨੂੰ ਜਿੱਦੀ ਪਿੰਕ ਲੱਗਦੀ ਆ ਤਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ ਮੌਕੇ ਤੇ ਪਹੁੰਚ ਕੇ ਉਹਦਾ ਨਾਟਕ ਬੰਦ ਕਰਾਉਂਦੀਆਂ ਨੇ ਮਾਮਲਾ ਕਾਫੀ ਭੱਜ ਜਾਂ ਭੱਜ ਜਾਂਦਾ ਉੱਥੇ ਹੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਤੇ ਪੁਲਿਸ ਦੇ ਵੱਡੇ-ਵੱਡੇ ਅਫਸਰ ਪਹੁੰਚਦੇ ਨੇ ਤੇ ਆਪਸ ਵਿੱਚ ਰਜਮੰਦੀ ਸੈਮਤੀ ਕਰਾਉਂਦੇ ਜਿਸ ਤੋਂ ਬਾਅਦ ਨਾਟਕ ਜਿਹੜਾ ਬੰਦ ਕੀਤਾ ਜਾਂਦਾ ਹਾਲਾਂਕਿ ਇਸ ਮਾਮਲੇ ਵਿੱਚ ਅਜੇ ਤੱਕ ਪੁਲਿਸ ਦੇ ਵੱਲੋਂ ਕੋਈ ਮਾਮਲਾ ਦਰਜ ਕੀਤਾ ਗਿਆ ਨਹੀਂ ਕੀਤਾ ਕਿਸਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਪਰ ਹਾਲਾਂਕਿ ਨਿੰਗ ਸਿੰਘਾ ਵੱਲੋਂ ਲਗਾਤਾਰ ਇਹਦਾ ਬਿਰੋਧ ਕੀਤਾ ਜਾ ਰਿਹਾ ਹੈ ਤੇ ਨਾਟਕ ਕੰਪਨੀ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਕਿਉ